ਸਤਿ ਸ੍ਰੀ ਅਕਾਲ, ਮੈਂ ਗੁਰਸ਼ਰਨ ਸਿੰਘ Kasel. ਅੱਜ ਸਾਡੇ ਨਾਲ ਫੇਰ ਸਰਦਾਰ ਜਸਵੰਤ ਸਿੰਘ ਪੰਨੂ ਜੀ ਆ। ਇਹ ਜਿਹੜੀ Parivaar One Family ਦਾ ਜਿਹੜਾ ਉਹ ਇਹਨਾਂ ਦੀ ਸੰਸਥਾ ਵਾ, ਉਹਦੇ ਬਾਰੇ ਜਿਹੜਾ ਇਹ ਉੱਥੇ ਲਾਉਂਦੇ ਆ, ਕੈਂਪ ਲਾਉਂਦੇ ਆ, ਜਿਹਦੇ ਵਿੱਚ ਅੱਖਾਂ ਦਾ ਕੈਂਪ ਅਤੇ ਉਹਦੇ ਵਿੱਚ ਜਿਹੜਾ ਨੂੰ ਐਨਕਾਂ ਦੀ ਲੋੜ ਆ ਜਾਂ ਦਵਾਈ ਦੀ ਜਾਂ ਜੋ ਵੀ ਮਰੀਜ਼ ਦੇ ਅਨੁਸਾਰ ਜਿਹੜੀ ਚੀਜ਼ ਜ਼ਰੂਰਤ ਹੁੰਦੀ ਆ, ਉਹ ਉੱਥੇ ਦਿੰਦੇ ਆ। ਅਤੇ ਨਾਲ ਜਿਹੜੇ ਉੱਥੇ ਬੱਚੇ ਆ ਜਿਨ੍ਹਾਂ ਦੀ ਮਾਲੀ ਮਦਦ ਦੀ ਲੋੜ ਹੁੰਦੀ ਆ ਉਸ ਬੱਚੇ ਸਕੂਲ ਜਾਣ ਵਾਸਤੇ, ਅਤੇ ਉਹਨਾਂ ਦਾ ਵੀ ਨਾਲ ਹੀ ਫਿਰ ਹੈਲਪ ਕਰਦੇ ਆ। ਅਤੇ ਇਹ ਹੁਣ ਆ Punjab ਵਿੱਚ ਹੁਣ ਲਾਉਣ ਜਾ ਰਹੇ ਆ ਕੈਂਪ ਫੇਰ, ਅਤੇ ਉਹਦੇ ਬਾਰੇ ਇਹਨਾਂ ਕੋਲੋਂ ਜਾਣਕਾਰੀ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਫਿਰ ਤੋਂ ਸਭ ਤੋਂ ਪਹਿਲਾਂ Kasel ਸਾਹਿਬ ਦਾ ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਪਿਛਲੀ ਵਾਰ ਵੀ ਸਾਨੂੰ ਮੌਕਾ ਦਿੱਤਾ ਸੀਗਾ ਤਾਂ ਕਿ ਅਸੀਂ ਆਪਣਾ ਸੁਨੇਹਾ, ਸੰਸਥਾ ਦਾ ਸੁਨੇਹਾ ਆਪਣੇ ਮਿੱਤਰ ਪਿਆਰਿਆਂ ਕੋ, ਵਾਕਫਾਂ ਕੋ, ਜਾਣਕਾਰਾਂ ਕੋ ਪਹੁੰਚ ਸਕੇ ਵੀ ਅਸੀਂ ਕੀ ਕਰਦੇ ਹਾਂ ਤੇ ਕਿਉਂ ਕਰਦੇ ਹਾਂ ਤੇ ਕਿਵੇਂ ਕਰਦੇ ਹਾਂ। ਅੱਜ ਸਾਨੂੰ ਤੁਸੀਂ ਫੇਰ ਮੌਕਾ ਦਿੱਤਾ, ਮੈਂ ਬਹੁਤ ਧੰਨਵਾਦ ਹਾਂ ਆਪਦਾ। ਜਿਸ ਤਰ੍ਹਾਂ ਕਿ ਹਰ ਸਾਲ ਹੀ ਤਕਰੀਬਨ ਸਾਡਾ ਹਰ ਸਾਲ ਦਾ ਹੀ ਕੈਂਪ ਹੈ। ਐਤਕੀ ਅਸੀਂ 18ਵਾਂ ਕੈਂਪ ਲਾਉਣਾ ਵਾ ਤੇ ਲਗਾ ਰਹੇ ਹਾਂ 1 ਮਾਰਚ ਨੂੰ, ਸ਼ਨੀਚਰਵਾਰ ਦਾ ਦਿਨ ਹੈ ਤੇ ਨੌਸ਼ਹਿਰਾ ਪੰਨੂੰਆਂ, ਜ਼ਿਲ੍ਹਾ ਤਰਨ ਤਾਰਨ, ਉੱਥੇ ਇਹ ਜਗ੍ਹਾ ਜਿੱਥੇ ਅਸੀਂ ਐਤਕੀ ਕੈਂਪ ਲਗਾਉਣਾ ਹੈ।
ਇਹ ਕਿੰਨੇ ਤੋਂ ਇਹ ਜਿਹੜਾ ਕੈਂਪ ਆ ਫਿਰ ਹੋਊਗਾ, ਫਿਰ ਇਹ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆ ਇਹਦੀ ਫਿਰ ਟਾਈਮ ਜਿਹੜਾ ਵਾ?
18ਵਾਂ ਕੈਂਪ। ਇਹਦੀ ਟਾਈਮਿੰਗ ਅਸੀਂ ਆਮ ਤੌਰ 'ਤੇ ਅਸੀਂ 8 ਕੁ ਵਜੇ ਲੋਕਾਂ ਨੂੰ ਕਹਿ ਦਿੰਦੇ ਹੁੰਦੇ ਹਾਂ ਵੀ ਉਹ ਆ ਜਾਣ, ਕਿਉਂਕਿ ਡਾਕਟਰ ਦੀ ਟੀਮ ਆ ਜਿਹੜੀ, ਉਹਨਾਂ ਨੇ ਅੰਮ੍ਰਿਤਸਰੋਂ ਆਉਣਾ ਹੁੰਦਾ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਵਾ ਤੇ ਓਨਾ ਚਿਰ ਤੱਕ ਇਹ ਹੁੰਦਾ ਵੀ ਸਾਡੇ ਵਲੰਟੀਅਰ ਜਿਹੜੇ ਉਹ ਜਿਹੜੇ ਜਿਹੜੇ ਲੋਕ ਆਉਣ, ਉਹਨਾਂ ਦਾ ਨਾਂ ਨੋਟ ਕਰਕੇ ਤੇ ਉਹਨਾਂ ਨੂੰ ਪਰਚੀ ਇਸ਼ੂ ਕਰ ਦਿੰਦੇ ਆ। ਸੋ 8 ਤੋਂ 3 ਕੁ ਵਜੇ ਦਾ ਅਸੀਂ ਟਾਈਮ ਦਈਦਾ ਵਾ। ਲੇਕਿਨ ਇਹ ਆ ਵੀ ਖਤਮ ਹੁੰਦਿਆਂ ਤਕਰੀਬਨ, ਹੁਣ ਇਹ ਹਮੇਸ਼ਾ ਹੀ ਹੋਇਆ, 3 ਵਜੇ ਤੋਂ ਬਾਅਦ ਵੀ ਜਦੋਂ ਲੋਕ ਆਉਂਦੇ ਆ, ਚਲੋ ਡਾਕਟਰ ਜਿਹੜੀ ਟੀਮ ਹੁੰਦੀ ਉਹ ਵੀ ਸਾਨੂੰ ਕੋਆਪਰੇਟ ਕਰਦੇ ਆ ਵੀ ਚਲੋ ਜਿਹੜੇ ਲੋਕ ਆਏ ਉਹਨਾਂ ਨੂੰ ਫਿਰ ਚੈੱਕ ਕਰ ਲੈਂਦੇ ਆ, ਪਰ ਅਸੀਂ ਸਪੈਸੀਫਿਕਲੀ ਟਾਈਮ ਜਿਹੜਾ ਇਹੋ ਹੀ ਦੱਸੀਦਾ, 8 ਤੋਂ 3।
ਤੇ ਇਹ ਜਿਹੜੇ ਫਿਰ ਡਾਕਟਰ ਸਾਹਿਬ ਉੱਥੋਂ ਫਿਰ ਜਿਹੜੇ ਆ ਰਹੇ, ਉਹਨਾਂ ਦਾ ਕੋਈ ਹਸਪੀਟਲ ਦਾ ਨਾਂ ਜਾਂ ਕੋਈ ਦੱਸਣਾ ਚਾਹੋਗੇ?
ਹਾਂਜੀ, ਇਹ ਤਕਰੀਬਨ 2011 ਤੋਂ ਮੈਂ ਕਹਿ ਸਕਦਾ, ਕਿਉਂਕਿ ਸਾਡੀ ਸੰਸਥਾ ਤੇ 2007 ਤੋਂ ਆ। ਪਹਿਲੋਂ ਮੇਰੇ ਪਿਤਾ ਜੀ ਇਸ ਸਾਰਾ ਕੰਮ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਸੀ, ਉਹਨਾਂ ਨੇ ਕੀਤਾ ਸੀ। ਜਦੋਂ ਦਾ ਮੈਂ ਜਾਂਦਾ ਵਾਂ, ਉਦੋਂ ਦੇ ਅਸੀਂ ਅੰਮ੍ਰਿਤਸਰ ਦਾ ਇੱਕ ਬਹੁਤ ਨਾਮੀ ਹਸਪੀਟਲ ਹੈ, ਡਾਕਟਰ ਸ਼ੌਕੀਨ ਆਈ ਐਂਡ ਡੈਂਟਲ ਹਸਪੀਟਲ, ਇਹ ਰਣਜੀਤ ਐਵਨਿਊ ਦੇ ਵਿੱਚ ਹੈ ਔਰ ਹਿੰਦੁਸਤਾਨ ਦੇ ਕਹਿੰਦਿਆਂ ਕਹਾਉਂਦਿਆਂ ਹਸਪਤਾਲਾਂ ਦੇ ਵਿੱਚ ਇਹਦਾ ਨਾਂ ਆਉਂਦਾ ਹੈ। ਵੈਲ ਐਜੂਕੇਟਡ ਸਟਾਫ ਹੈ। ਡਾਕਟਰ ਸਾਹਿਬ ਆਪ ਵੀ ਉਹਨਾਂ ਦੀ ਬਹੁਤ ਹੋਰ ਸੰਸਥਾਵਾਂ ਨਾਲ ਵੀ ਜਿਹੜਾ ਉਹਨਾਂ ਦਾ ਪ੍ਰਬੰਧ ਵਾ। ਸੋ Doctor Shakeen Eye and Dental Hospital, ਉਹਨਾਂ ਦੀ ਟੀਮ ਸਾਥੋਂ ਆਉਂਦੀ ਹੈ ਉੱਥੇ ਹਰ ਹਰ ਸਾਲ।
ਹਾਂਜੀ, ਤੇ ਉਹ ਇੱਥੇ ਆਣ ਕੇ ਫਿਰ ਚੈੱਕ ਕਰਦੇ ਆ ਸਾਰੇ ਆਪ ਤੇ ਮੁੜ ਕੇ ਉਹਨਾਂ ਦਾ ਆਪਰੇਸ਼ਨ ਜਿਹੜਾ ਵਾ ਉਹ ਉੱਥੇ ਕਰਦੇ ਆ, ਹਸਪੀਟਲ 'ਚ ਕਰਨਗੇ?
ਹਾਂਜੀ, ਟੀਮ ਜਿਹੜੀ ਸਾਡੇ ਕੋਲ ਇੱਥੇ ਆਉਂਦੀ ਆ, ਫਿਰ ਉਹ ਤਕਰੀਬਨ 4-5 ਉਹਨਾਂ ਦੇ ਕਰਮਚਾਰੀ ਹੁੰਦੇ ਆ। ਉਹ ਇੱਕ ਇਹਨੇ ਦਾਰੂ ਦੇਣਾ, ਇੱਕ ਨੇ ਜਿਹੜਾ ਡਾਕਟਰ ਮੇਨ ਹੁੰਦਾ ਉਹਨੇ ਅੱਖਾਂ ਦੀ ਨਿਗਾਹ ਚੈੱਕ ਕਰਨੀ, ਇੱਕ ਨੇ ਗਾਂਹ ਜਿਹੜਾ ਦੂਸਰਾ ਕੰਮ ਉਹ ਕਰਨਾ। ਸੋ 4-5 ਜਣੇ ਹੁੰਦੇ ਆ ਤੇ ਉਹ ਜਿੰਨਾ ਲੋਕਾਂ ਨੂੰ ਸਿਰਫ ਦਾਰੂ ਵਗੈਰਾ ਦੀ ਲੋੜ ਹੁੰਦੀ, ਕਈ ਚਲੋ ਜੇ ਕੋਈ ਆਮ ਲੋਕੀ, ਕਿਉਂਕਿ ਚੈੱਕਅਪ ਤੇ ਹੀ ਹਰ ਇੱਕ ਨੂੰ ਕਰਦੇ ਜਿਹੜਾ ਉੱਥੇ ਪਹੁੰਚ ਜਾਂਦਾ ਵਾ, ਤੇ ਉਹ ਤੋਂ ਮੈਜੋਰਿਟੀ ਜਿਹੜੇ ਆ ਆਪਣੇ ਵੈਸੇ ਵੀ ਹੁੰਦੀ ਆਦਤ ਵੀ ਮੈਨੂੰ ਦਾਰੂ ਦੇ ਦਿਓ, ਮੈਨੂੰ ਵੀ, ਉਹ ਤਕਰੀਬਨ ਸਾਰਿਆਂ ਨੂੰ ਦਾਰੂ ਉੱਥੇ ਦੇ ਦਈਦਾ ਵਾ। ਜਿਨ੍ਹਾਂ ਦੀਆਂ ਨਿਗਾਹ ਜਿਹੜੀ ਆ ਉਹ ਰੀਡਿੰਗ ਗਲਾਸਸ ਜਿਨ੍ਹਾਂ ਨੂੰ ਸਿਰਫ ਚਾਹੀਦੀਆਂ ਹੁੰਦੀਆਂ, ਉਹ ਅਸੀਂ ਸਪੌਟ ਤੇ ਨਾਲ ਹੀ ਲੈ ਜਾਂਦੇ ਆ। ਉਹ ਅਸੀਂ ਵੱਖੋ ਵੱਖਰੇ ਜਿਹੜੇ ਨੰਬਰ ਹੁੰਦੇ ਆ ਤਕਰੀਬਨ ਆਮ ਜਿਹੜੇ ਪ੍ਰਚਲਿਤ ਹੁੰਦੇ ਆ, ਉਹ ਅਸੀਂ ਨਾਲ ਹੀ ਉੱਥੇ 250, 300, 400 ਜਿੰਨੀ ਵੀ ਐਨਕ ਸਾਨੂੰ ਅਸੀਂ ਉੱਥੇ ਲੈ ਜਾਂਦੇ ਆ। ਜਿਹੜੀ ਉੱਥੇ ਦੇਣ ਵਾਲੀ ਹੋਵੇ ਉਹ ਅਸੀਂ ਸਪੌਟ ਦੇ ਉੱਤੇ ਦੇ ਦਿੰਦੇ ਆ। ਲੇਕਿਨ ਜਿਨ੍ਹਾਂ ਦੀਆਂ ਅੱਖਾਂ ਦੇ ਵੱਖਰੇ ਸ਼ੀਸ਼ੇ ਬਣਨੇ ਹੁੰਦੇ ਜਾ ਕੇ, ਜਿਹੜੀ ਜ਼ਿਆਦਾ ਨਿਗਾਹ ਜਿਨ੍ਹਾਂ ਦੀ ਘੱਟ ਹੁੰਦੀ ਆ, ਉਹਨਾਂ ਨੂੰ ਅਸੀਂ ਚੈੱਕ ਕਰਕੇ ਫਿਰ ਹਸਪੀਟਲ ਦਾ ਉੱਥੋਂ ਦਾ ਉਹਨਾਂ ਨੂੰ ਐਡਰੈਸ ਵਗੈਰਾ ਸਾਰਾ ਦੇ ਦਈਦਾ ਵਾ। ਉਹਨਾਂ ਨੂੰ ਕਹੀਦਾ ਵੀ ਤੁਸੀਂ ਉੱਥੇ ਆਓ। ਉਹਨੂੰ ਉਹ ਦੁਬਾਰਾ ਚੈੱਕ ਕਰਦੇ ਆ, ਦੁਬਾਰਾ ਚੈੱਕ ਕਰਕੇ ਫਿਰ ਉਹ ਜਿਹੜਾ ਵੀ ਉਹਨਾਂ ਦਾ ਨੰਬਰ ਹੁੰਦਾ ਉਹਦੀ ਪਰਚੀ ਬਣਾ ਦਿੰਦੇ ਆ। ਫਿਰ ਉਹਦੀਆਂ ਅਸੀਂ ਜਿਹੜੀਆਂ ਐਨਕਾਂ ਵਾ ਉਹ ਵੱਖਰੀਆਂ ਉਹਨਾਂ ਨੂੰ ਬਣਾ ਕੇ ਦਿੰਦੇ ਆ। ਤੇ ਜਿਹੜੇ ਆਪਰੇਸ਼ਨ ਵਾ ਉਹ ਉਸੇ ਹਸਪੀਟਲ ਦੇ ਵਿੱਚ ਹੀ ਉਹ ਡਾਕਟਰ ਸਾਹਿਬ ਆਪ ਸਪੈਸ਼ਲੀ ਆਪ ਹੀ ਕਰਦੇ ਆ, ਡਾਕਟਰ ਸ਼ਕੀਨ ਸਿੰਘ ਹੁਣੀ। ਆਮ ਤੌਰ ਤੇ ਜੇ ਉਹਨਾਂ ਨੂੰ ਕੋਈ ਹੋਰ ਜ਼ਿਆਦਾ ਰਸ਼ ਹੋਵੇ ਜਾਂ ਕਿਸ ਤਰ੍ਹਾਂ ਹੋਵੇ, ਚਲੋ ਨਾਲ ਉਹਨਾਂ ਦੀ ਹੁੰਦੀ, ਨਹੀਂ ਤੇ ਮੈਂ ਜਿੰਨਾ ਚਿਰ ਜਿੰਨੀ ਵਾਰੀ ਵੇਖਿਆ ਉਹ ਡਾਕਟਰ ਸ਼ਕੀਨ ਸਿੰਘ ਆਪ ਹੀ ਆਪਣੇ ਹੱਥੀਂ ਉੱਥੇ ਆਪਰੇਸ਼ਨ ਕਰਦੇ ਆ। ਕਈ ਵਾਰ ਇਹ ਹੁੰਦਾ ਜੇ ਟਾਈਮ ਹੋਵੇ, ਜੇ ਕੋਈ 8-9 ਵਜੇ ਹੀ ਸ਼ੁਰੂ ਹੋਇਆ ਤੇ ਇੱਕਦਮ ਹੀ 15, 20, 25 ਜਿਹੜੇ ਆ ਉਹ 12-1 ਵਜੇ ਤੱਕ ਮਰੀਜ਼ ਜਿਹੜੇ ਸਰਜਰੀ ਵਾਲੇ ਨਿਕਲ ਆਉਣ, ਲੈਂਸ ਪਾਉਣ ਵਾਲੇ ਨਿਕਲ ਆਉਣ, ਫਿਰ ਅਸੀਂ ਟਰਾਂਸਪੋਰਟੇਸ਼ਨ ਦਾ ਅਰੇਂਜ ਕੀਤਾ ਹੁੰਦਾ ਵਾ ਕੁਛ।
ਉਹ ਤੁਸੀਂ ਕਰਦੇ ਜੇ?
ਹਾਂਜੀ, ਮੋਸਟਲੀ ਅਸੀਂ ਟਰਾਂਸਪੋਰਟੇਸ਼ਨ ਦਾ ਅਰੇਂਜ ਕੀਤਾ ਹੁੰਦਾ, ਪਰ ਇਹ ਉਹ ਕਹਿ ਲਈਦਾ ਵੀ ਜਿਹੜਾ ਕੁਛ ਕੁ ਕਿਰਾਇਆ ਆਪਣੇ ਜੋਗਾ ਦੇ ਸਕਦਾ ਵਾ ਉਹ ਤੁਸੀਂ, ਕਿਉਂਕਿ ਬੱਸਾਂ ਵਾਲੇ ਜਿੰਨਾ ਦਾ ਕਿਰਾਇਆ ਹੁੰਦਾ ਉਹ ਦੇ ਦਿਓ, ਜਿਹੜਾ ਨਹੀਂ ਝੱਲਦਾ ਉਹਨੂੰ ਅਸੀਂ ਸਾਰੀ ਸੰਸਥਾ ਅਸੀਂ ਆਪੇ ਝੱਲ ਲੈਂਦੇ ਹਾਂ। ਉਹ ਫਿਰ ਜੇ 20-25 ਜਣੇ ਹੋ ਜਾਣ, ਕਿਉਂਕਿ 25 ਤਕਰੀਬਨ 25 ਤੋਂ ਜ਼ਿਆਦਾ ਆਪਰੇਸ਼ਨ ਨਹੀਂ ਕਰਦੇ ਇੱਕ ਦਿਨ ਦੇ ਵਿੱਚ, ਉਹ ਫਿਰ ਜਿਹੜੇ ਉਹ 20, 22, 25 ਜਿੰਨੇ ਵੀ ਹੋਣ ਉਹ ਫਿਰ ਗਰੁੱਪ ਅਸੀਂ ਉਸੇ ਦਿਨ ਹੀ ਉਸੇ ਵੇਲੇ ਭੇਜ ਦਿੰਦੇ ਆ। ਉਹ ਫਿਰ ਉਹਨਾਂ ਦਾ ਉਦਣ ਹੀ ਰਾਤ ਨੂੰ ਜਿਹੜਾ ਵਾ ਉਹ ਉੱਥੇ ਆਪਰੇਸ਼ਨ ਹੋ ਜਾਂਦਾ ਵਾ। ਉਹ ਜਿਹੜੀ ਬੱਸ ਹੁੰਦੀ ਆ ਉਹ ਉੱਥੇ ਜੇ ਉਹਨੇ ਰਹਿਣਾ ਚਾਹਵੇ ਤੇ ਉਹਦੀ ਮਰਜ਼ੀ ਆ, ਪਰ ਉਹਨੂੰ ਦੱਸ ਦਿੱਤਾ ਜਾਂਦਾ ਵੀ ਤੂੰ ਇੰਨੇ ਕੁ ਵਜੇ, ਜਾਂ ਉਹਦਾ ਚਲੋ ਕੰਟੈਕਟ ਨੰਬਰ ਆਪ ਲੈ ਲਈਦਾ ਵਾ, ਤੇ ਉਹ ਜਦੋਂ ਆਪਰੇਸ਼ਨ ਹੋ ਜਾਣਾ ਵਾ, 3-4 ਘੰਟੇ ਦਾ ਸਾਰਾ ਪ੍ਰੋਸੈਸ ਤਕਰੀਬਨ ਇਹ ਹੋ ਜਾਂਦਾ ਵਾ, ਤੇ ਉਹ ਇਹ ਆ ਵੀ ਫਿਰ ਉਹਨੂੰ ਇਨਫੋਰਮ ਕਰਕੇ ਫਿਰ ਉਹ ਜਿਹੜੇ ਸਾਰੇ ਜਿੰਨੇ ਗਏ ਹੁੰਦੇ ਆ ਨਾਲ ਉਹਨਾਂ ਦੇ ਇੱਕ ਅੱਧਾ ਦੋ ਤਿੰਨ ਜਣੇ ਵਲੰਟੀਅਰ ਅਸੀਂ ਭੇਜਦੇ ਜੇ, ਜਾਂ ਕਈ ਵਾਰੀ ਬਜ਼ੁਰਗ ਜ਼ਿਆਦਾ ਕੋਈ ਕਹਿੰਦਾ ਵੀ ਮੈਂ ਨਾਲ ਕਿਸੇ ਨੂੰ ਖੜਨਾ, ਚਲੋ ਉਹ ਨਾਲ ਚੱਲ ਜਾਂਦਾ ਵਾ।
ਤੇ ਉਹ ਫਿਰ ਉੱਥੋਂ ਸਾਰਿਆਂ ਨੂੰ ਇਕੱਠਿਆਂ ਬਹਾ ਕੇ ਆਮ ਤੌਰ ਤੇ ਉਸੇ ਸਪੌਟ ਤੇ ਜਿੱਥੇ ਅਸੀਂ ਕੈਂਪ ਲਾਇਆ ਹੁੰਦਾ, ਇਹ ਹੀ ਕੋਸ਼ਿਸ਼ ਕਰਦੇ ਵੀ ਉੱਥੇ ਹੀ ਸਾਰਿਆਂ ਨੂੰ ਅਸੀਂ ਕਹੀਏ ਵੀ ਉੱਥੇ ਸਾਰਿਆਂ ਨੂੰ ਡਰੋਪ ਕਰ ਦਾਂਗੇ ਤੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਹੁੰਦੇ ਆ ਜਾਂ ਜਿਨ੍ਹਾਂ ਦਾ ਉਹਨਾਂ ਦਾ ਲਿੰਕ ਹੁੰਦਾ, ਉਹ ਉੱਥੋਂ ਉਹਨਾਂ ਨੂੰ ਆਣ ਕੇ ਤੇ ਲੈ ਜਾਂਦੇ ਆ।
ਤੇ ਉਹ ਤੋਂ ਫਿਰ ਜਦੋਂ ਉਹ ਕਰ ਦਿੰਦੇ ਆ, ਆਪਰੇਸ਼ਨ ਕਰ ਦਿੰਦੇ ਆ, ਉਸ ਤੋਂ ਅਗਲੇ ਦਿਨ ਹੀ ਮੁੜ ਕੇ ਫਿਰ ਉੱਥੇ ਫਿਰ ਵਿਖਾਉਣ ਜਾਂਦੇ, ਉੱਥੇ ਜਾਣਾ ਪੈਂਦਾ ਡਾਕਟਰ ਕੋਲ?
ਹਾਂਜੀ, ਉਸ ਤੋਂ ਇਹ ਹੁੰਦਾ ਵੀ ਜਿਹੜਾ ਉਹਨਾਂ ਨੇ ਉੱਤੇ ਪੱਟੀ ਵਗੈਰਾ ਲਾਉਂਦੇ ਆ, ਉਹ ਕਈ ਵਾਰੀ ਤੇ ਉਹ ਨੈਕਸਟ ਡੇ ਕਹਿ ਦਿੰਦੇ ਵੀ ਆ ਜਾਓ। ਉਹਦੇ ਨਾਲ ਇਹ ਵੀ ਹੁੰਦਾ ਵੀ ਜੇ ਸਾਡਾ ਨੈਕਸਟ ਡੇ ਦਾ ਵੀ ਇੱਕ ਗਰੁੱਪ ਹੋਰ ਓਨੇ ਚਿਰ 'ਚ ਨਿਕਲ ਗਿਆ ਹੋਵੇ, ਸ਼ਾਮ ਤੱਕ ਹੋਰ 20 25 ਜਿੰਨੇ ਵੀ ਚਲੋ ਨਿਕਲ ਜਾਣ, ਇੱਕ ਤੇ ਵੀ ਉਹ ਬੱਸ ਜਿਹੜੀ ਆ ਨਾਲ ਉਹਨਾਂ ਨੂੰ ਦੂਜਿਆਂ ਨੂੰ ਲੈ ਜਾਂਦੀ ਆ, ਜੇ ਵੱਡੀ ਹੋਵੇ ਤੇ ਸਾਰਿਆਂ ਨੂੰ ਇਕੱਠਿਆਂ ਨੂੰ ਲੈ ਜਾਂਦੀ ਆ, ਉਹਨਾਂ ਨੂੰ ਉੱਥੇ ਡਰੋਪ ਕਰਕੇ। ਤੇ ਉਹ ਜਿਹੜਾ ਅਗਲੇ ਦਿਨ ਦਾ ਪ੍ਰੋਸੈਸ ਹੁੰਦਾ ਵਾ, ਉਹ ਉਹਨਾਂ ਨੇ 2-3 ਘੰਟੇ ਉਹ ਵੀ ਲੱਗ ਹੀ ਜਾਂਦੇ, ਕਿਉਂਕਿ ਤੁਹਾਨੂੰ ਪਤਾ ਹਸਪੀਟਲ ਦੇ ਵਿੱਚ ਰਸ਼ ਹੁੰਦਾ। ਉਹ ਫਿਰ ਸਾਰੀਆਂ ਉਹਨਾਂ ਦੀਆਂ ਉੱਤੋਂ ਪੱਟੀਆਂ ਲਾ ਕੇ, ਚੈੱਕ ਕਰਕੇ ਤੇ ਮੈਡੀਸਨ ਵਗੈਰਾ ਜਿਹੜੀ ਸਾਰੀ ਹੁੰਦੀ ਆ, ਉਹ ਉਹਨਾਂ ਨੂੰ ਉੱਥੇ ਉੱਤੋਂ ਦੇ ਦਿੰਦੇ।
ਹਾਂਜੀ, ਮੇਰਾ ਮਤਲਬ ਕਹਿਣ ਪੁੱਛਣ ਦਾ ਇਹ ਸੀ ਵੀ ਜਿਹੜੇ ਕੋਈ ਲੋੜਵੰਦ ਹੈ, ਜਿਹਨਾਂ ਕੋਲ ਪੈਸਾ ਨਹੀਂ ਹੈਗਾ, ਗਰੀਬ ਭਲਾ, ਉਹ ਜਿਹਨੇ ਆਉਣਾ ਕੈਂਪ ਵਿੱਚ, ਜੇ ਕੋਈ ਆਉਣਾ ਚਾਹੁੰਦਾ ਤਾਂ ਉਹਨੂੰ ਇਹ ਪਤਾ ਹੋਵੇ ਵੀ ਮੇਰਾ ਕਿੰਨਾ ਕੁ ਵੀ ਫਿਰ ਖਰਚ ਹੋਊਗਾ ਜਾਂ ਨਹੀਂ ਹੋਊਗਾ ਨਾ, ਇਸ ਚੀਜ਼ ਦੇ ਬਾਰੇ ਉਹਨੂੰ ਕਲੀਅਰ ਹੋ ਜਾਂਦਾ ਵਾ।
ਓਪਨਲੀ ਉਸ ਤਰ੍ਹਾਂ ਹੀ ਓਪਨਲੀ ਡਿਕਲੇਅਰ ਕਰਦੇ ਆ, ਕਿਉਂਕਿ ਈਵਨ not in panic, ਪੈਸਾ ਵੀ ਅਸੀਂ ਕਿਸੇ ਕੋਲੋਂ ਕਿਸੇ ਚੀਜ਼ ਦਾ ਨਹੀਂ ਲੈਂਦੇ। ਜਿਉਂ ਮਤਲਬ ਚੈੱਕਅਪ ਤੋਂ, ਦਾਰੂ ਤੋਂ, ਜਿਹੜੀ ਵੀ ਚੀਜ਼ ਅਸੀਂ ਉੱਥੇ ਮੁਹੱਈਆ ਕਰਾਉਂਦੇ ਆ, ਉਹਦਾ ਕੋਈ ਪੈਸਾ ਨਹੀਂ ਬਿਲਕੁਲ। ਉਹ ਇਸ ਕਰਕੇ ਵੀ ਲੋਕਾਂ ਨੂੰ ਦੱਸੀਦਾ ਵੀ ਕਈ ਤੁਹਾਨੂੰ ਪਤਾ ਆਪਣੇ ਚਾਤਰ ਲੋਕ ਲੋਕਾਂ ਨੂੰ ਵਰਗਲਾ ਕੇ ਲੈ ਆਉਂਦੇ ਆ, ਉਹ ਤੁਹਾਡਾ ਕਰਾ ਦਿੰਦੇ ਜੀ ਇਹ, ਪਰ ਉਹਨਾਂ ਭੋਲਿਆਂ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ। ਇਸ ਕਰਕੇ ਅਸੀਂ ਕੋਈ ਵੀ ਪੈਸਾ ਜਿਹੜਾ ਉਹ ਨਹੀਂ ਲੈਂਦੇ। ਹਸਪੀਟਲ ਦੀ ਜਿੰਨੀ ਸਾਰੀ ਫੀਸ ਹੁੰਦੀ ਆ ਲੈਂਸ ਵਗੈਰਾ ਦੀ, ਉਹ ਸਾਰੀ ਅਸੀਂ ਦਿੰਦੇ ਆ। ਹਾਂ, ਜਿਹੜੀ ਮੈਡੀਸਨ ਉੱਥੇ ਦਿੰਦੇ ਆ ਡਾਕਟਰ ਜਿਹੜੀ ਆ, ਉਹ ਕਿਉਂਕਿ ਹਰ ਇੱਕ ਦੀ ਵੱਖੋ ਵੱਖਰੀ ਹੁੰਦੀ ਆ, ਉਹਦੀ ਉਹ ਤਕਰੀਬਨ ਜਿਹੜੀ ਆ ਉਹਨਾਂ ਨੂੰ ਆਪ ਲੈਣੀ ਪੈਂਦੀ ਆ। ਪਰ ਇਹ ਕੋਈ ਸਾਨੂੰ ਬੰਦਿਸ਼ ਨਹੀਂ, ਜੇ ਅਸੀਂ ਮਹਿਸੂਸ ਕਰੀਏ ਵੀ ਲੋੜਵੰਦ ਜਿਹੜਾ ਸੱਜਣ ਆ ਉਹ ਜੈਨੂਅਨ ਆ, ਤੇ ਅਸੀਂ ਉਹਦੀ ਦਵਾਈ ਦਾ ਵੀ ਜਿਹੜਾ ਸਾਰਾ ਪ੍ਰਬੰਧ ਕਰ ਦਈਦਾ।
ਆਹੋ ਜੀ, ਮੈਂ ਵੇਖਿਆ, ਮੈਂ ਕਿ ਇਸ ਤਰ੍ਹਾਂ ਨਾ ਗਿਆ ਸਾਂ ਕਿਸੇ ਫਿਰ ਉੱਥੇ ਫਿਰ ਕੈਂਪ ਤੇ, ਤੇ ਉਹਨਾਂ ਨੇ ਵੀ ਲੋੜਵੰਦਾਂ ਦਾ ਹੀ ਲਾਇਆ ਸੀ, ਤੇ ਪਰ ਉੱਥੇ ਕਈ ਜਣੇ ਮੋਟਰਸਾਈਕਲਾਂ ਤੇ ਤੇ ਕਾਰ ਤੇ ਵੀ ਆਉਣ ਡਏ ਸੀ, ਤੇ ਉਹ ਵੀ ਆਂਹਦੇ ਵੀ ਫਿਰ ਸਾਨੂੰ ਫਿਰ ਜਿਹੜਾ ਵਾ ਉਹ ਫ੍ਰੀ ਫ੍ਰੀ ਕਰ ਦਿਓ। ਇਸ ਤਰ੍ਹਾਂ ਦੇ ਵੀ ਕਈ ਆ ਜਾਂਦੇ ਆ।
ਹਾਂਜੀ Kasel ਜੀ, ਇਹ ਤੇ ਤੁਹਾਨੂੰ ਪਤਾ ਆਪਣੀ ਥੋੜ੍ਹੀ ਜਿਹੀ ਆਦਤਾਂ ਕੁਦਰਤ ਵੱਲੋਂ ਹੀ ਸਾਰਿਆਂ ਦੀਆਂ ਹੀ ਬਣੀਆਂ ਵਾ ਵੀ ਮੁਫਤ ਚੀਜ਼ ਵੱਜਦੀ ਆ, ਤੇ ਭਾਵੇਂ ਅਸੀਂ ਵੀ ਉੱਥੇ ਮਹਿਸੂਸ ਕਰਦੇ ਆ ਕਾਰਾਂ ਤੇ। ਈਵਨ ਮੇਰੇ ਫਾਦਰ ਸਾਹਿਬ ਬੜੇ ਸਟ੍ਰੇਟ ਫਾਰਵਰਡ ਹੁੰਦੇ ਸੀ, ਸਾਨੂੰ ਦੱਸਦੇ ਸੀਗੇ ਵੀ ਇੱਕ ਵਾਰੀ ਮੈਂ ਗਿਆ ਤੇ ਉਹ ਆਪ ਜਦੋਂ ਲਵਾਇਆ ਤੇ ਇਹ ਇੱਕ ਪੁੱਤਰ ਇੱਕ ਬੰਦਾ ਚੈੱਕ ਕਰਾਉਣ ਆਇਆ, ਉਹਦੀਆਂ 9 ਦੁਕਾਨਾਂ ਕਿਰਾਏ ਤੇ ਦਿੱਤੀਆਂ ਉਹਨੇ, ਤੇ ਆਂਹਦੇ ਮੇਥੋਂ ਰਿਹਾ ਨਾ ਗਿਆ। ਤੇ ਕਹਿੰਦੇ ਮੈਂ ਗੱਲਾਂ ਕਰਦਿਆਂ ਕਰਦਿਆਂ ਕਿਹਾ, ਮੈਂ ਕਿਹਾ ਲੋੜਵੰਦ, ਪਾਪਾ ਜੀ ਆਂਹਦੇ ਵੀ ਲੋੜਵੰਦ ਵੀ ਤੇ ਬਹੁਤ ਆਉਂਦੇ ਆ, ਪਰ ਕਈ ਸੱਜਣ ਇਹੋ ਜਿਹੇ ਆ ਵਿਚਾਰੇ ਜਿਹੜੇ ਲੋਕਾਂ ਨੂੰ ਦੇਣ ਜੋਗੇ ਹੈਗੇ ਆ, ਪਰ ਉਹ ਆਪ ਵੀ ਮੁਫਤ ਹੀ ਚਾਹੁੰਦੇ ਆ। ਸੋ ਸਾਡੀ ਉੱਥੇ ਤਬੀਅਤ ਲੋਕਾਂ ਦੀ ਆ, ਅਸੀਂ ਅਨਾਉਂਸ ਹੀ ਕਰ ਸਕਦੇ ਆ ਵੀ ਉਹੋ ਹੀ ਇੱਥੇ ਆਉਣ ਜਾਂ ਆਪਣੀ ਸਹਾਇਤਾ ਲੈਣ ਜਿਹੜੇ ਵਿਚਾਰੇ ਅਫੋਰਡ ਨਹੀਂ ਕਰ ਸਕਦੇ। ਪਰ ਆਪਾਂ ਉਹ ਗੱਲ ਛਾਣਨੀ ਲਾਈ ਵੀ ਨਹੀਂ ਜਾ ਸਕਦੀ, ਆਖਿਆ ਵੀ ਨਹੀਂ ਜਾ ਸਕਦਾ। ਜੇ ਬੰਦਾ ਉਹ ਗੱਲ ਮਨ ਮਾਰ ਕੇ ਅਗਲਾ ਖਲੋ ਜੇ ਤੇ ਫਿਰ ਆਖਿਆ ਵੀ ਨਹੀਂ ਜਾਂਦਾ ਸਾਨੂੰ।
ਹਾਂ, ਉਹਦੀ ਉੱਥੇ ਵੇਖਿਆ ਨਾ, ਉਹ ਫਿਰ ਜਿਹੜੇ ਇਸ ਤਰ੍ਹਾਂ ਆਉਂਦੇ ਆ, ਉਹ ਫਿਰ ਰੌਲਾ ਵੀ ਉੱਥੇ ਫਿਰ ਜ਼ਿਆਦਾ ਪਾਉਂਦੇ ਆ ਵੀ ਸਾਨੂੰ ਫਿਰ ਛੇਤੀ ਕਰੋ ਛੇਤੀ ਕਰੋ ਵਾਲੇ ਵੀ ਹੁੰਦੇ ਆ। ਉਹ ਜਿਹੜੇ ਆ ਜਿਹੜੇ ਦੂਜੇ ਆ ਫਿਰ ਲੋੜਵੰਦ ਆ, ਉਹ ਸਗੋਂ ਫਿਰ ਬੈਠੇ ਰਹਿੰਦੇ ਆ ਵੀ ਠੀਕ ਆ।
ਹਾਂਜੀ, ਇਹ ਉਹ ਹਾਂ, ਉਹ ਤੇ ਸਾਡੀ ਵੇਖੋ ਜਿਕੂ ਉਹ ਹੀ ਆ ਵੀ ਉੱਥੇ ਸਾਨੂੰ ਕਈ ਵਾਰੀ ਬੜੀ ਪ੍ਰੋਬਲਮ ਆਉਂਦੀ, ਕਈ ਮੈਂ ਅਕਾਲੀ ਪਾਰਟੀ ਦਾ ਲੀਡਰ ਹਾਂ, ਮੈਂ ਕਾਂਗਰਸ ਦਾ ਹਾਂ, ਫਲਾਣਾ, ਇਹੋ ਜਿਹਾ ਬੜਾ ਚੱਕਰ ਸਾਨੂੰ ਪਹਿਲੋਂ ਅਸੀਂ ਜ਼ਰੂਰੀ ਸਾਨੂੰ ਇਹੋ ਜਿਹਾ ਬਥੇਰੇ ਆਉਂਦੇ ਆ। ਪਰ ਅਸੀਂ ਸਾਡੀ 90% ਕੋਸ਼ਿਸ਼ ਹੁੰਦੀ ਆ ਵੀ ਜਿਹੜੇ ਜਿਸ ਟਾਈਮ ਤੇ ਜਿਹੜੇ ਬੰਦੇ ਲੋਕ ਈਵਨ ਆਏ ਉਹਨਾਂ ਨੂੰ ਉਸੇ ਵਾਰੀ, ਈਵਨ ਮੈਨੂੰ ਪਤਾ ਵਾ, ਮੈਂ ਫਖਰ ਨਾਲ ਕਹਿ ਸਕਦਾ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਈ ਵਾਰੀ ਮੇਰੇ ਜਿਹੜੇ ਉਹ ਗੁੱਸੇ ਹੋਏ ਇਸ ਗੱਲੋਂ ਵੀ ਜਸ ਤੂੰ ਅਸੀਂ ਘਰ ਦੇ ਇਹ ਉਹ, ਮੈਂ ਵੀ ਨਹੀਂ ਵੀ ਭੈਣ ਜੀ ਮਾਤਾ ਜੀ ਜੋ ਵੀ ਆ ਵਾਰੀ ਆਊਗੀ, ਚੈੱਕ ਸਾਰਿਆਂ ਦਾ ਹੋਊਗਾ ਵੀ ਵਾਰੀ ਸਿਰ ਹੀ ਕਰਨਾ ਇਸ ਤਰ੍ਹਾਂ। ਫਿਰ ਬਾਕੀ ਇਹ ਆ ਵੀ ਉੱਥੇ ਕਈ ਵਾਰੀ ਤੁਹਾਡਾ ਨਹੀਂ ਵੱਸ ਚੱਲਦਾ, ਉੱਥੇ ਤੁਸੀਂ ਫਿਰ ਕੀ ਕਰਨਾ ਹੁੰਦਾ, ਫਿਰ ਚਲੋ ਜਿੱਦਾਂ ਚੱਲਦਾ। ਪਰ ਕੋਸ਼ਿਸ਼ ਕਰੀਦੀ ਆ ਵੀ ਫਸਟ ਕਮ ਫਸਟ ਗੋ। ਅਸੀਂ ਨੰਬਰ ਇਸੇ ਕਰਕੇ ਸਵੇਰੇ ਪਰਚੀਆਂ ਕੱਟ ਦਿੰਦੀਆਂ, ਨੰਬਰ ਆਵਾਜ਼ ਮਾਰ ਦਈਦੀ ਆ, ਜਿਹੜਾ ਖੜਨ ਵਾਲਾ ਨਾਲ ਚਲੋ ਹੈਲਪ ਵਾਲੇ ਕਈ ਨਹੀਂ ਤੁਰ ਸਕਦੇ, ਉਹਨਾਂ ਨੂੰ ਆਪਣੀ ਵੱਲੋਂ ਹਰ ਪ੍ਰਬੰਧ ਅਸੀਂ ਕਰਦੇ ਹਾਂ ਜਿਹੜਾ ਕਰ ਸਕਦੇ ਹਾਂ। ਈਵਨ ਸਾਨੂੰ ਉੱਥੇ ਵੀ ਕਈ ਲੋਕ ਸਲਾਹ ਦਿੰਦੇ ਵੀ ਇਸ ਤਰ੍ਹਾਂ ਤੁਸੀਂ ਕਰੋ, ਸਾਨੂੰ ਇਹ 'ਚ ਕੋਈ ਹਰਜ ਨਹੀਂ। ਪਰ ਇਹ ਆ ਵੀ ਕੋਸ਼ਿਸ਼ ਸਾਡੀ ਇਹੋ ਆ ਵੀ ਜਿਹੜਾ ਵਾਕਿਆ ਹੀ ਅਸੀਂ ਵੇਖੋ ਇੱਥੋਂ ਭੈਣ ਭਰਾਵਾਂ ਕੋਲੋਂ, ਆਪਣੇ ਯਾਰਾਂ ਦੋਸਤਾਂ ਕੁਲੀਗਸ ਦੇ ਕੋਲੋਂ ਡੋਨੇਸ਼ਨ ਵੀ ਇਕੱਠੀ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦਾ ਜਿਹੜਾ ਪੈਸਾ ਵਾ ਉਹ ਸਾਰਥੇ ਲੱਗੇ। ਅਸੀਂ ਆਪਣੇ ਤੇ ਈਵਨ ਮੈਂ ਆਪਣੀ ਟਿਕਟ ਜਾਂ ਕੋਈ ਵੀ ਸਾਡਾ ਉਹ ਉਤਲਾ ਕੋਈ ਵੀ ਖਰਚਾ ਜਿਹੜਾ ਅਸੀਂ ਉਸ ਡੋਨੇਸ਼ਨ ਵਿੱਚੋਂ ਸਾਡਾ ਨਹੀਂ ਹੁੰਦਾ, ਸਿਰਫ ਜੋ ਜਿਹੜਾ ਕੈਂਪ ਦਾ ਤੇ ਜੋ ਉੱਥੇ ਮੈਡੀਸਨ ਜੋ ਵੀ ਅਸੀਂ ਦੇਣਾ ਹੁੰਦਾ ਅਸੀਂ ਉਹਦੇ ਉੱਤੇ ਹੀ ਖਰਚਾ ਕਰਦੇ ਹਾਂ। ਪਰ ਆਪਾਂ ਕੋਸ਼ਿਸ਼ ਹੀ ਕਰ ਸਕਦੇ ਹਾਂ, ਕਈ ਵਾਰੀ ਊਣਤਾਈਆਂ ਵੀ ਜਿਹੜੀਆਂ ਉਹ ਰਹਿ ਜਾਂਦੀਆਂ।
ਤੇ ਜੇ ਕੋਈ ਆਉਣਾ ਉੱਥੋਂ ਵਿੱਚ ਕੋਈ ਹਿੱਸਾ ਪਾਉਣਾ ਚਾਹੁੰਦਾ ਵਾ, ਕੋਈ ਯੋਗਦਾਨ ਪਾਉਣਾ ਚਾਹੁੰਦਾ ਤੇ ਉਹ ਵੀ ਉੱਥੇ ਫਿਰ ਪਾ ਸਕਦਾ ਵਾ ਤੁਹਾਡੇ ਨਾਲ।
ਹਾਂਜੀ, ਸਾਨੂੰ ਉੱਥੇ ਰਹਿੰਦਿਆਂ ਕਈ ਜਿਹੜੇ ਸੱਜਣ ਮਿੱਤਰ ਚੰਗੇ ਜਿਹੜੇ ਜਾਣਦੇ ਵੀ ਆ, ਜਿਹੜੇ ਮਹਿਸੂਸ ਕਰਦੇ ਆ ਵੀ ਵਾਕਿਆ ਹੀ ਵੀ ਇਹ ਏਡੀ ਦੂਰੋਂ ਆਣ ਕੇ ਇਹ ਇਹੋ ਜਿਹਾ ਕੰਮ ਕਰਨ ਡਏ ਆ ਤੇ ਇੰਨੇ ਪੈਸੇ ਖਰਚਦੇ ਆ, ਕਿਉਂ ਨਾ ਅਸੀਂ ਵੀ ਆਪਣਾ ਹਿੱਸਾ ਪਾਈਏ। ਸੋ ਉੱਥੇ ਜਿਹੜਾ ਵਾ ਉਹ ਆਪਣਾ ਜਿੰਨਾ ਕਿਸੇ ਦਾ ਕੋਈ ਸਰਦਾ ਬਣਦਾ ਸਾਨੂੰ ਦੇ ਵੀ ਦਿੰਦੇ ਆ। ਬਾਕੀ ਇਹ ਆ ਵੀ ਜੇ ਕੋਈ ਅਸੀਂ ਲੰਗਰ ਪਾਣੀ ਦਾ ਉੱਥੇ ਸਾਰਾ ਪ੍ਰਬੰਧ ਕਰਨਾ ਹੁੰਦਾ ਵਾ ਜੇ ਕੋਈ,
ਉਹ ਤੁਸੀਂ ਕਰਦੇ ਜੇ ਕਿ ਉਹ ਫਿਰ ਪਿੰਡ ਵਾਲੇ ਕਰਨਗੇ?
ਹਾਂਜੀ, ਉਹ ਜ਼ਿੰਮੇਵਾਰੀ ਸਾਡੀ ਆ, ਕਿਉਂਕਿ ਇਹ ਹੁਣ ਇਹ ਨਹੀਂਗਾ ਵੀ ਜੇ ਸਾਨੂੰ ਕੋਈ ਉੱਥੇ ਕਹੂਗਾ ਵੀ ਨਹੀਂ ਤੇ ਅਸੀਂ ਫਿਰ ਉਹੀ ਕਰਨਾ, ਕਿਉਂਕਿ ਜਦੋਂ 300-400 ਬੰਦਾ ਬੈਠਾ 4-5 ਘੰਟੇ ਉਹਨਾਂ ਨੇ ਬਹਿਣਾ ਤੇ ਭੁੱਖ ਵੀ ਹੁੰਦੀ ਆ ਤੇ ਚਾਹ ਪਾਣੀ ਦਾ ਸਾਨੂੰ ਆਮ ਹੀ ਆ, ਉਹ ਸਾਡੀ ਜ਼ਿੰਮੇਵਾਰੀ ਸਾਡੀ ਆ।
ਫਿਰ ਤੁਸੀਂ ਆਪ ਕਰੋਗੇ?
ਪਰ ਇਹ ਆ ਵੀ ਉੱਥੇ ਕਈ ਵਾਰੀ ਗੁਰਦੁਆਰੇ ਵਾਲੇ ਹੁੰਦੇ, ਉਹ ਕਹਿੰਦੇ ਜੀ ਕੋਈ ਗੱਲ ਨਹੀਂ ਅਸੀਂ, ਜਾਂ ਪਿੰਡ ਵਾਲੇ ਕਹਿੰਦੇ ਕੋਈ ਗੱਲ ਨਹੀਂ ਅਸੀਂ ਕਰ ਦਾਂਗੇ, ਉਹ ਚਲੋ ਜੀ ਆਇਆਂ ਜੇ ਕੋਈ ਸਾਨੂੰ ਹੈਲਪ ਕਰਨੀ ਚਾਹੁੰਦਾ, ਕਿਉਂਕਿ ਅਸੀਂ ਵੀ ਇੱਥੋਂ ਮਿਹਨਤ ਕਰਕੇ ਹੀ ਪੈਸੇ ਜਿਹੜੇ ਕਮਾਉਣੇ ਆ ਜਾਂ ਜੋ ਵੀ ਆਪੇ ਸਾਰੇ ਜਾਣਦੇ ਹੀ ਆ ਇੱਥੋਂ ਵਾਲੇ ਲੋਕ ਤੇ ਵੀ ਕਿਸ ਤਰ੍ਹਾਂ ਪੈਸਾ ਬਣਦਾ ਤੇ ਕਿਸ ਤਰ੍ਹਾਂ ਆਪਾਂ ਉਹਨੂੰ ਵਰਤਦੇ ਆ। ਕੋਸ਼ਿਸ਼ ਇਹੋ ਕਰੀਦੀ ਆ ਵੀ ਘੱਟ ਤੋਂ ਘੱਟ ਉਹਨੂੰ ਠੀਕ ਥਾਂ ਤੇ ਜਿਹੜਾ ਵੱਧ ਤੋਂ ਵੱਧ ਵਰਤਿਆ ਜਾਵੇ।
ਆਹ ਕੋਈ ਇਹ ਨਹੀਂ ਕਿ ਵੀ ਇੱਥੋਂ ਕੋਈ ਫਿਰ ਗ੍ਰਾਂਟ ਮਿਲਦੀ ਆ ਤੇ ਉਹ ਜਾ ਕੇ ਤੇ ਲਾਉਣੀ ਆ ਉੱਥੋਂ ਸਰਕਾਰ ਵੱਲੋਂ ਜਾਂ ਕੋਈ ਇਸ ਤਰ੍ਹਾਂ ਜਾ ਕੇ, ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਹੈਗਾ। ਜੇ ਅੱਗੇ ਕਿਸੇ ਨੂੰ ਇਹ ਭੁਲੇਖਾ ਹੋਵੇ ਕਿ ਇਸ ਤਰ੍ਹਾਂ ਦਾ ਨਹੀਂ ਕੋਈ ਹੈਗਾ, ਇਹ ਜੋ ਲੋਕੀ ਦਿੰਦੇ ਆ।
ਹਾਂ, ਨਹੀਂ, ਇਹੋ ਜਿਹਾ ਕੋਈ ਨਹੀਂ, ਸਾਨੂੰ ਕੋਈ ਸਰਕਾਰੀ ਅਮਾਦ ਨਹੀਂ ਹੈਲਪ ਮਿਲਦੀ ਜਾਂ ਕਿਸੇ ਗੱਲੋਂ ਕੋਈ ਸਾਨੂੰ ਨਹੀਂ ਪੈਸਾ ਮਿਲਦਾ। ਇਹ ਡੋਨੇਸ਼ਨ ਸਾਡੀ ਵਿਦਇਨ ਫੈਮਲੀਜ਼, ਫਰੈਂਡਸ ਤੇ ਜਾਂ ਬੱਚਿਆਂ ਦੇ ਗਾਂਹ ਯਾਰ ਦੋਸਤ ਜਾਂ ਜਿਹੜੇ ਕੁਲੀਗ ਵਾ, ਈਵਨ ਜਿੱਥੇ ਬੱਚੇ ਕੰਮ ਕਰਦੇ ਆ, ਮੇਰੀ ਬੇਟੀ ਹੁਣ ਜਿਸ ਫਰਮ 'ਚ ਕੰਮ ਕਰਦੀ ਉਹ ਡੋਨੇਟ ਕਰਦੇ ਆ, ਪਰ ਅਸੀਂ ਉਸ ਤਰ੍ਹਾਂ ਸਾਨੂੰ ਕਿਸੇ ਵੱਲੋਂ ਕੋਈ ਪੈਸਾ ਨਹੀਂ ਆਉਂਦੇ, ਨਾ ਹੀ ਕਦੀ ਅਜੇ ਕੋਸ਼ਿਸ਼ ਕੀਤੀ।
ਆਹ ਉਸ ਤਰ੍ਹਾਂ ਨਹੀਂ ਕੋਈ। ਹਾਂਜੀ, ਤੇ ਉਹ ਆਹ ਇਹਨਾਂ ਦੀ ਹੈਗੀ ਆ ਜੀ, ਇਹ ਤਾਂ Parivaar One Family ਵਾਲਾ, ਇਹਨਾਂ ਦਾ ਵੀ ਇਹਦਾ ਨਾਂ ਜਿਹੜਾ ਇੱਥੇ ਲਿਖਿਆ ਵਾ, ਕੋਈ ਵੇਖ ਸਕਦਾ। ਬਾਕੀ ਹੋਰ ਕੋਈ ਤੁਸੀਂ ਕੋਈ ਆਪਣੇ ਬਾਰੇ ਜਾਣਕਾਰੀ ਦੇਣੀ ਚਾਹੁੰਦੇ ਤੇ?
ਹਾਂ, ਮੈਂ ਜ਼ਰੂਰ ਇੱਕ ਵਾਰੀ, ਹਾਲਾਂਕਿ ਪਿਛਲੀ ਵੀਡੀਓ ਵਿੱਚ ਮੈਂ ਸਾਰਾ ਇਹਦੇ ਬਾਰੇ ਦੱਸਿਆ ਹੀ ਸੀਗਾ। ਸਾਡੀ ਇਹ Parivaar One Family registered charity ਆ ਆਪਣੀ ਕੈਨੇਡੀਅਨ ਗਵਰਨਮੈਂਟ ਦੇ ਅੰਡਰ ਰੈਵਨਿਊ ਦੇ ਨਾਲ, ਤੇ ਇਹਦੀ ਜਿਹੜਾ ਵੀ ਸਾਨੂੰ ਡੋਨੇਟ ਕਰਦਾ ਅਸੀਂ ਉਹਦੀ ਪੱਕੀ ਰਸੀਦ ਦਿੰਦੇ ਹਾਂ ਉਹਨੂੰ, ਉਹ ਆਪਣੇ ਟੈਕਸ ਦੇ ਵਿੱਚ ਕਲੇਮ ਕਰ ਸਕਦਾ ਵਾ। ਇਹਦੀ ਸ਼ੁਰੂਆਤ 2007 ਵਿੱਚ ਹੋਈ ਸੀਗੀ, ਜਦੋਂ ਕਿ ਮੇਰੇ ਫਾਦਰ ਨੇ ਇਹਨਾਂ ਨੂੰ ਸ਼ੁਰੂ ਕੀਤਾ। ਉਹ ਆਪਣੀ ਡੈਥ ਤੋਂ ਬਾਅਦ ਸਾਨੂੰ ਇਹ ਪੱਕਾ ਕਰਕੇ ਗਏ ਵੀ ਇਸ ਚੀਜ਼ ਨੂੰ ਤੁਸੀਂ ਜਾਰੀ ਰੱਖਣਾ। 2014 ਵਿੱਚ ਇਹਨੂੰ ਹੀ ਰਜਿਸਟਰਡ ਕਰਾਇਆ। ਪਹਿਲੋਂ ਵੈਸੇ ਹੀ ਸੀ ਜਾਂਦੇ ਪਾਪਾ ਜੀ, ਤੇ 2014 ਵਿੱਚ ਅਸੀਂ ਇਹਨੂੰ ਰਜਿਸਟਰਡ ਕਰਾਇਆ, ਕਿਉਂਕਿ ਜਦੋਂ ਅਸੀਂ ਸੋਚਦੇ ਹਾਂ ਵੀ ਕਿਸੇ ਨੇ ਵੀ ਹਿੱਸਾ ਪਾਉਣਾ ਆਪਣਾ, ਉਹਨੂੰ ਪੱਕੀ ਰਸੀਦ ਮਿਲੇ ਤੇ ਪੱਕੀ ਰਸੀਦ ਨਾਲ ਇਹ ਤੇ ਹਿਸਾਬ ਦਾ ਵੀ ਜਿਹੜਾ ਉਹ ਠੀਕ ਰਹਿੰਦਾ ਤੇ ਇੱਕ ਜਿਹੜਾ ਉਹ ਆਪਣੇ ਟੈਕਸ ਦੇ ਵਿੱਚ ਕਲੇਮ ਕਰ ਸਕਦਾ। ਤੇ ਸਾਡੀ ਇਹ ਕੋਸ਼ਿਸ਼ ਵਾ ਔਰ ਮੇਰੀ ਰਿਕੁਐਸਟ ਵੀ ਹੈ ਸਾਰਿਆਂ ਅੱਗੇ, ਕਿਉਂਕਿ ਫੂਈ ਫੂਈ ਨਾਲ ਹੀ ਆਪਾਂ ਨੇ ਸਾਰਾ ਜਿਹੜਾ ਕੰਮ ਬਣਦਾ, ਤੁਪਕੇ ਤੁਪਕੇ ਨਾਲ ਤਲਾਬ ਭਰਦੇ ਆ। ਅਸੀਂ ਅਜੇ ਬਹੁਤ ਨੀਵੇਂ ਲੈਵਲ ਤੇ ਆ, ਪਰ ਸਾਡੇ ਮਨ 'ਚ ਖਾਹਿਸ਼ ਹੈਗੀ ਆ ਵੀ ਬਜਾਏ ਅਸੀਂ ਰੈੱਡ ਕਰਾਸ ਨੂੰ ਦੇਣ ਡਏ ਆ, ਅਸੀਂ ਦੂਜਿਆਂ ਨੂੰ ਦੇਣ ਡਏ ਆ, ਜਿੱਥੇ ਕਿ ਆਮ ਆਪਾਂ ਨੂੰ ਪਤਾ ਵੀ 15-20 ਪੈਸੇ ਹੀ $1 ਦੇ ਵਿੱਚੋਂ ਉਸ ਥਾਂ ਤੇ ਲੱਗਦੇ ਆ ਜਿਹੜੇ ਅਸੀਂ ਦਿੰਨੇ ਆ। ਬਾਕੀ ਸਾਰੇ ਉਹਨਾਂ ਦੀਆਂ ਖਰਚੇ, ਉਹਨਾਂ ਦੇ ਜਿਹੜੇ EMPLOYER, ਉਹਨਾਂ ਦੀਆਂ ਤਨਖਾਹਾਂ ਚੱਲਦੀਆਂ। ਪਰ ਸਾਡੀ ਇਸ ਸੰਸਥਾ ਦੇ ਵਿੱਚ ਸਾਨੂੰ ਓਵਰਹੈਡ ਕੋਈ ਖਰਚਾ ਨਹੀਂਗਾ। ਜਿੰਨੇ ਪੈਸੇ ਤੁਸੀਂ ਲੈਂਦੇ ਜੇ, 100 ਸੈਂਟ ਦੇ 100 ਸੈਂਟ ਇਸੇ ਸੰਸਥਾ ਦੇ ਵਿੱਚ ਇਹਦੇ ਕਾਰਜਾਂ ਵਿੱਚ ਹੀ ਲੱਗਣਗੇ। ਇੱਕ ਗੱਲ ਮੈਂ ਜੋ ਕਹਿਣੀ ਭੁੱਲ ਗਿਆ, ਜਿਸ ਤਰ੍ਹਾਂ ਕਿ ਅਸੀਂ ਮੈਂਸ਼ਨ ਵੀ ਕੀਤਾ ਸੀਗਾ ਵੀ ਅਸੀਂ ਲੋੜਵੰਦ ਬੱਚਿਆਂ ਬੱਚੀਆਂ ਦੀਆਂ ਜਿਹੜੀ ਐਜੂਕੇਸ਼ਨ ਦੀ ਵੀ ਉਹਦੇ ਵਿੱਚ ਵੀ ਮਦਦ ਕਰਦੇ ਹਾਂ। ਹੁਣ ਤੱਕ ਅਸੀਂ ਤਕਰੀਬਨ 15 ਸਟੂਡੈਂਟਸ ਜਿਹੜੇ ਆ ਉਹ ਸਾਡੇ ਕੁਛ ਜਿਹੜੇ ਅਜੇ ਸਟੱਡੀ ਕਰ ਰਹੇ ਆ, ਕੁਛ ਜਿਹੜੇ ਉਹ ਆਪਣੀ ਸਟੱਡੀ ਕਰਕੇ ਤੇ ਉਹਨਾਂ ਨੇ ਕੰਪਲੀਟ ਕਰ ਲਈ ਆ। ਸੋ ਸਾਡਾ ਫੋਕਸ ਇਹੋ ਹੀ ਆ ਵੀ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਵਾ ਪਰ ਉਹ ਮਾਂ ਪਿਓ ਉਹਨੂੰ ਪੜ੍ਹਾ ਨਹੀਂ ਸਕਦੇ, ਵੀ ਉਹ ਜੇ ਅਸੀਂ ਕੁਛ ਕਰ ਸਕਦੇ ਹਾਂ ਤੇ ਫਿਊਚਰ ਸਾਡਾ ਦੇਸ਼ ਦਾ, ਸਾਡੀ ਕੌਮ ਦਾ ਸਾਰੀ ਦੁਨੀਆ ਦਾ ਹੀ ਫਿਊਚਰ ਜਿਹੜਾ ਵੇਖਿਆ ਜਾਵੇ ਤੇ ਉਹ ਤੀਜਾ ਨੇਤਰ ਜਿਹਨੂੰ ਆਪਾਂ ਵਿੱਦਿਆ ਨੂੰ ਆਹੁੰਦੇ ਹਾਂ, ਉਹਦੇ 'ਚ ਵੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਵੀ ਅਸੀਂ ਕਰ ਸਕੀਏ। ਪਰ ਇਹ ਸਭ ਕੁਝ ਸਾਰਿਆਂ ਦੇ ਸਹਿਯੋਗ ਨਾਲ ਹੀ ਹੋ ਸਕਦਾ ਵਾ। ਸਾਡੀ ਬਹੁਤ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੇ ਵੀ ਤੁਸੀਂ ਸੁਣ ਰਹੇ ਜੇ ਇਸ ਨੂੰ ਆਪ ਤੇ ਜਿਨ੍ਹਾਂ ਨਾਲ ਵੀ ਤੁਹਾਡਾ ਸੰਬੰਧ ਵਾ, ਉਹਨਾਂ ਨੂੰ ਵੀ ਪ੍ਰੇਰੋ ਵੀ ਸਾਡੀ ਸੰਸਥਾ ਦੇ ਨਾਲ ਤੁਸੀਂ ਜੁੜੋ। ਜੇ ਤੁਸੀਂ ਸਾਨੂੰ ਡੋਨੇਟ ਨਹੀਂ ਕਰਨਾ ਚਾਹੁੰਦੇ, ਸਾਨੂੰ ਮਿਲੋ ਜਾਂ ਸਾਡੇ ਨਾਲ ਕੰਟੈਕਟ ਕਰੋ, ਅਸੀਂ ਫੋਨ ਨੰਬਰ ਬਾਅਦ 'ਚ ਤੁਹਾਨੂੰ ਦੱਸਾਂਗੇ। ਜੇ ਤੁਸੀਂ ਆਪਣੇ ਤੌਰ ਤੇ ਵੀ ਕੁਝ ਕਰਨਾ ਚਾਹੁੰਦੇ ਸੀ ਉਸ ਹਿਸਾਬ, ਕਿਉਂਕਿ ਸਾਨੂੰ ਹੁਣ 18 17 ਸਾਲਾਂ ਦਾ ਐਕਸਪੀਰੀਅੰਸ ਵਾ, ਕਈ ਊਣਤਾਈਆਂ ਜਿਹੜੀਆਂ ਰਹਿੰਦੀਆਂ ਸੀ ਹੁਣ ਠੀਕ ਹੀ ਆ, ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ। ਕਿਉਂਕਿ ਇਸ ਗੱਲ ਮੈਨੂੰ ਕਹਿਣ 'ਚ ਫਖਰ ਵਾ, ਸਾਡੀ ਕੌਮ ਨੂੰ ਦਾਨ ਦੇਣ ਦੀ ਮਹਾਰਾਜ ਨੇ ਬਹੁਤ ਬਖਸ਼ਿਸ਼ ਕੀਤੀ ਆ, ਪਰ ਕਈ ਵਾਰੀ ਸਾਡੇ ਪੈਸੇ ਗਲਤ ਥਾਵਾਂ ਤੇ ਜਾਂਦੇ ਆ। ਜਿੱਥੇ ਜਾਂਦੇ ਉੱਥੇ ਝਗੜੇ, ਲੜਾਈਆਂ, ਕਈ ਕੁਝ ਹੁੰਦਾ ਵਾ। ਕੌਮ ਨੂੰ ਇਹ ਵਰਦਾਨ ਮਹਾਰਾਜ ਨੇ ਸਾਡੇ ਮਿਹਰ ਤੇ ਹੱਥ ਰੱਖਿਆ, ਜਿੱਥੇ ਕਿਤੇ ਲੋੜ ਹੋਵੇ ਆਪਾਂ ਗਾਂਹ ਵੱਧ ਕੇ ਘਰੋਂ ਔਖੇ ਹੋ ਕੇ ਵੀ ਆਪਾਂ ਸੇਵਾ ਕਰਦੇ ਹਾਂ, ਪਰ ਉਹ ਚੰਗੇ ਥਾਂ ਲੱਗੇ ਤੇ ਸਾਨੂੰ ਵੀ ਖੁਸ਼ੀ ਹੁੰਦੀ ਆ ਤੇ ਅੱਗੇ ਵੀ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਬੱਚਿਆਂ ਨੂੰ, ਇਨਸਾਨ ਨੂੰ ਉਹਦਾ ਫਾਇਦਾ ਮਿਲਦਾ। ਤੇ ਸਾਡੀ ਅਰਦਾਸ ਮਹਾਰਾਜ ਅੱਗੇ ਇਹੋ ਹੀ ਆ ਵੀ ਕੌਮਾਂ ਤਰੱਕੀਆਂ ਕਰਨ, ਬੱਚੇ ਵਧੀਆ ਐਜੂਕੇਸ਼ਨ ਲੈਣ, ਸਾਨੂੰ ਹੋਰ ਹੌਸਲਾ, ਹੋਰ ਤੌਫੀਕ ਬਖਸ਼ੇ ਵੀ ਅਸੀਂ ਇਹੋ ਜਿਹਾ ਕੰਮ ਕਰ ਸਕੀਏ ਤੇ ਸਾਡੇ ਨਾਲ ਰਲ ਕੇ ਤੁਸੀਂ ਵੀ ਹੋਰ ਮਦਦ ਕਰੋ ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦੀ ਸੇਵਾ ਕਰ ਸਕੀਏ।
ਹਾਂਜੀ, ਇਹ ਤਰਨ ਤਾਰਨ ਦੇ ਜੀ ਉੱਥੇ ਫਿਰ ਲਾਗੇ ਹੀ ਆ ਹੈਗਾ ਵਾ, ਫਿਰ ਜਿਹੜਾ ਵਾ ਨੌਸ਼ਹਿਰਾ ਪੰਨੂਆਂ ਫਿਰ ਪਿੰਡ ਆ। ਤੇ ਜੇ ਕੋਈ ਸੱਜਣ ਕੋਈ ਜਾਣਦਾ ਵਾ ਕਿ ਉੱਥੇ ਵੀ ਕੋਈ ਫਿਰ ਲੋੜਵੰਦ ਆ ਹੈਗਾ ਵਾ, ਤੇ ਉਹਨੂੰ ਉੱਥੇ ਤੇ ਤੁਸੀਂ ਲੈ ਕੇ ਤੇ ਪਹੁੰਚਿਓ ਜ਼ਰੂਰ। ਓਕੇ ਜੀ, ਉਹ ਹਾਂ, ਤੁਸੀਂ ਦੇ ਦਿਓ ਆਪਣਾ।
ਮੈਂ ਆਪਣਾ ਫੋਨ ਨੰਬਰ ਜ਼ਰੂਰ ਦੇਣਾ ਚਾਹਾਂਗਾ ਜੀ। ਉਸ ਤਰ੍ਹਾਂ ਤੇ ਚਲੋ ਸਕਰੀਨ ਤੇ ਵੀ ਆਪਣੇ Kasel ਸਾਹਿਬ ਕਰ ਦੇਣਗੇ ਮੈਂਸ਼ਨ। 905 424 1674, 905 424 1674। ਮੇਰਾ ਨਾਮ ਜਸਵੰਤ ਸਿੰਘ ਪੰਨੂ ਆ। ਮੈਂ ਮੁੱਖ ਸੇਵਾਦਾਰ ਹੀ ਤੁਸੀਂ ਕਹਿ ਸਕਦੇ ਜੀ ਵੀ ਇਸ ਸੰਸਥਾ ਦਾ ਵਾਂ। ਮੇਰੀ ਬੇਟੀ ਉਹ ਚਾਰਟਰਡ ਅਕਾਊਂਟੈਂਟ ਆ ਤੇ ਉਹ ਸਾਰਾ ਫਾਈਨਾਂਸ ਦਾ ਕੰਮ ਉਹ ਸਾਂਭਦੇ ਆ। ਤੇ ਅਸੀਂ ਮਦਦ ਵੀ ਚਾਹੁੰਦੇ ਆ, ਮਾਲੀ ਮਦਦ ਵੀ ਚਾਹੁੰਦੇ ਆ, ਫਿਜ਼ੀਕਲ ਮਦਦ ਵੀ ਸਾਨੂੰ ਚਾਹੁੰਦੇ ਆ, ਤੇ ਸਾਡੇ ਨਾਲ ਜੁੜੋ ਤੇ ਆਪਾਂ ਚੰਗੇ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਕੁਛ ਨਾ ਕੁਛ ਕਰ ਸਕੀਏ। ਇੰਨੀਆਂ ਬੇਨਤੀਆਂ ਨਾਲ ਮੈਂ ਤੁਹਾਡਾ ਫੇਰ ਧੰਨਵਾਦ ਕਰਦਾ ਹੋਇਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ ਜੀ। ਸਤਿ ਸ੍ਰੀ ਅਕਾਲ।
ਓਕੇ ਜੀ ਪੰਨੂ ਸਾਹਿਬ, thank you ਤੁਹਾਡਾ ਜੀ ਬਹੁਤ ਬਹੁਤ। ਤੁਸੀਂ ਜਿਹੜਾ ਆਹ ਨੇਕ ਕੰਮ ਕਰ ਰਹੇ ਜੇ, ਉਹਦੇ ਵਾਸਤੇ ਤੁਹਾਨੂੰ ਬਹੁਤ ਬਹੁਤ ਫਿਰ ਜਿਹੜੀਆਂ ਫਿਰ ਮੁਬਾਰਕਾਂ।
ਮਿਹਰਬਾਨੀ ਜੀ।
ਚਲੋ ਮਿਲਦੇ ਆ ਜਦੋਂ ਤੁਸੀਂ ਫਿਰ ਕੈਂਪ ਲਾ ਕੇ ਦੁਬਾਰਾ, ਜਦੋਂ ਇਹ ਠੀਕ ਠਾਕ ਹੋ ਜਾਂਦਾ, ਸਫਲ ਕੈਂਪ ਹੋ ਜਾਂਦਾ, ਫਿਰ ਮਿਲਾਂਗੇ।
ਜ਼ਰੂਰ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਓਕੇ ਜੀ, ਸਤਿ ਸ੍ਰੀ ਅਕਾਲ।